ਅੱਜ ਦਿਨ ਬੁੱਧਵਾਰ ਤੇ ਆਪਾਂ ਖੜ੍ਹੇ ਆਂ ਮਲੋਟ ਫਾਜ਼ਿਲਕਾ ਰੋਡ ਵਾਇਆ ਪੰਨੀਵਾਲਾ ਸਟੇਟ ਹਾਈਵੇ ਤੇ, ਤੇ ਧੁੰਦ ਬਹੁਤ ਹੀ ਜ਼ਿਆਦਾ ਹੈ। 8:30 ਦਾ ਟਾਈਮ ਹੋ ਚੁੱਕਿਆ ਹੈ। ਤੇ ਆਹ ਵੇਖੋ ਧੁੰਦ, ਕਿੰਨੀ ਧੁੰਦ ਹੈ। ਇਹੋ ਜਿਹੀ ਧੁੰਦ ਦੇ ਵਿੱਚ ਬਹੁਤ ਸਾਵਧਾਨੀ ਵਰਤਣੀ ਚਾਹੀਦੀ ਹੈ। ਲਾਈਟਾਂ ਜਗਾ ਕੇ ਚੱਲੋ ਤੇ ਬਹੁਤ ਘੱਟ ਸਪੀਡ ਤੇ ਵਾਹਨ ਨੂੰ ਚਲਾਓ। ਜੇ ਨਹੀਂ ਸਰਦਾ, ਫੇਰ ਹੀ ਬਾਹਰ ਨਿਕਲੋ, ਐਵੇਂ ਬਾਹਰ ਨਾ ਨਿਕਲੋ। ਤੇ ਧੁੰਦ ਬਹੁਤ ਜ਼ਿਆਦਾ ਹੈ, ਐਕਸੀਡੈਂਟ ਹੋਣ ਦਾ ਖਤਰਾ ਹੈ। ਹੁਣ ਗੱਡੀਆਂ ਆ ਰਹੀਆਂ, ਲਾਈਟਾਂ ਚਲਾਈਆਂ ਇਹਨਾਂ ਨੇ ਤੇ ਬੜੀ ਸਾਵਧਾਨੀ ਦੇ ਨਾਲ ਚੱਲਣਾ ਚਾਹੀਦਾ ਹੈ। ਇਹ ਧੁੰਦ ਦੇ ਵਿੱਚ ਨਾ ਬਾਹਰ ਨਿਕਲਿਆ ਜਾਵੇ ਤਾਂ ਬਸ ਇਸੇ 'ਚ ਹੀ ਫਾਇਦਾ ਹੁੰਦਾ। ਫਿਰ ਵੀ ਕੰਮ ਧੰਦੇ ਜਾਣਾ ਪੈਂਦਾ, ਸਰਦਾ ਨਹੀਂ, ਉਦੋਂ ਸਾਵਧਾਨੀਆਂ ਵਰਤੋ। ਕਈ ਮੈਂ ਵੇਖਿਆ ਕਿ ਬਹੁਤ ਜ਼ਿਆਦਾ ਸਪੀਡ ਤੇ ਗੱਡੀਆਂ ਨੂੰ ਚਲਾਉਂਦੇ ਆ, ਆਪਣੇ ਵਹੀਕਲਾਂ ਨੂੰ, ਮੋਟਰਸਾਈਕਲਾਂ ਨੂੰ ਇਹੋ ਜਿਹੀ ਧੁੰਦ 'ਚ ਚਲਾਉਂਦੇ ਆ ਤੇ ਉਹਨਾਂ ਦਾ ਫਿਰ ਨੁਕਸਾਨ ਵੀ ਹੋ ਜਾਂਦਾ ਹੈ। ਤੇ ਇਹ ਧੁੰਦ ਦੇ ਵਿੱਚ ਕਾਰੋਬਾਰ ਸਾਰੇ ਠੱਪ ਹੋ ਗਏ ਆ, ਲੋਕ ਹਾਲੋਂ ਬੇਹਾਲ ਹੋ ਰਹੇ ਆ ਤੇ ਗਰੀਬ ਲੋਕ ਜਿਨ੍ਹਾਂ ਨੇ ਰੋਜੀ ਰੋਟੀ ਕਮਾਉਣੀ ਹੈ, ਦਿਹਾੜੀ ਜਾਣਾ ਹੈ, ਉਹਨਾਂ ਦਾ ਕੰਮ ਵੀ ਸਾਰਾ ਖੜ੍ਹ ਚੁੱਕਾ ਹੈ, ਕਿਉਂਕਿ ਧੁੰਦ ਬਹੁਤ ਜ਼ਿਆਦਾ ਪੈਂਦੀ ਹੈ ਤੇ ਇਹ ਤੋਂ ਬਚ ਕੇ ਰਹਿਣਾ ਹੈ। ਤੇ ਇਹ ਧੁੰਦ ਜਿਹੜੀ ਕਣਕਾਂ ਵਾਸਤੇ ਬਹੁਤ ਚੰਗੀ ਹੈ, ਕਣਕਾਂ ਵਾਸਤੇ ਤਾਂ ਇਹ ਧੁੰਦ ਵਰਦਾਨ ਹੈ। ਜੇ ਧੁੰਦ ਨਾ ਪਵੇ ਤਾਂ ਕਣਕਾਂ ਨਹੀਂ ਹੁੰਦੀਆਂ, ਕਣਕਾਂ ਮਾੜੀਆਂ ਰਹਿ ਜਾਂਦੀਆਂ ਤੇ ਫਿਰ ਦੇਸ਼ ਦਾ ਜਿਹੜਾ ਅੰਨਦਾਤਾ, ਉਹਦੀ ਵੀ ਕਮਾਈ ਘਟ ਜਾਂਦੀ ਹੈ ਤੇ ਦੇਸ਼ ਦਾ ਢਿੱਡ ਭਰਨਾ ਵੀ ਔਖਾ ਹੋ ਜਾਂਦਾ ਹੈ ਜੇ ਅਨਾਜ ਹੀ ਨਾ ਹੋਇਆ ਤਾਂ। ਕਿਸਾਨਾਂ ਵਾਸਤੇ, ਕਣਕਾਂ ਵਾਸਤੇ ਵਰਦਾਨ ਹੈ ਧੁੰਦ। ਪਰ ਧੁੰਦ ਦਾ ਮੌਸਮ ਹੈ, ਧੁੰਦ ਅੱਜ ਕੱਲ੍ਹ ਪੈਣੀ ਹੁੰਦੀ ਹੈ। ਦਸੰਬਰ, ਜਨਵਰੀ 2 ਮਹੀਨੇ ਠੰਡ ਦੇ ਹੁੰਦੇ ਆ ਤੇ 2 ਮਹੀਨੇ ਧੁੰਦ ਪੈਂਦੀ ਹੈ ਪੂਰੀ। ਪਰ ਆਪਾਂ ਨੂੰ ਸਾਵਧਾਨੀਆਂ ਵਰਤਣੀਆਂ ਚਾਹੀਦੀਆਂ ਤੇ ਜਿਹੜੇ ਬੱਚੇ ਹੈ, ਬੱਚਿਆਂ ਨੂੰ ਵੀ ਬਾਹਰ ਨਹੀਂ ਨਿਕਲਣ ਦੇਣਾ ਚਾਹੀਦਾ। ਪਰ ਬੱਚੇ ਟਿਕਦੇ ਨਹੀਂ, ਮੋਟੇ ਕੱਪੜੇ ਪਾ ਕੇ ਹੀ ਇਹਨਾਂ ਨੂੰ ਬਾਹਰ ਕੱਢੋ। ਤੇ ਬਜ਼ੁਰਗਾਂ ਦਾ ਵੀ ਖਾਸ ਖਿਆਲ ਰੱਖਣਾ ਚਾਹੀਦਾ ਹੈ, ਕਿਉਂਕਿ ਬਜ਼ੁਰਗ ਤੇ ਬੱਚੇ ਤਾਂ ਬਹੁਤ ਛੇਤੀ ਬਿਮਾਰ ਹੁੰਦੇ ਆ। ਤੇ ਬਜ਼ੁਰਗ ਵੀ ਬਹੁਤ ਘੱਟ ਬਾਹਰ ਨਿਕਲਣ।
ਪਰ ਕੰਮ ਧੰਦੇ ਜਿਹੜਾ ਖੇਤ ਰਾਤ ਨੂੰ ਵੀ ਜਾਣਾ ਪੈਂਦਾ, ਦਿਨੇ ਵੀ ਪਾਣੀ ਲਾਉਣਾ ਪੈਂਦਾ ਹੈ। ਕਿਸਾਨ ਤਾਂ ਵਿਚਾਰਾ ਮਰਿਆ ਮਰਾਇਆ ਕੜਕਦੀਆਂ ਧੁੱਪਾਂ ਦੇ ਵਿੱਚ, ਇਹੋ ਜਿਹੀ ਠੰਡ ਦੇ ਵਿੱਚ ਉਹ ਪਾਣੀ ਦੇ ਵਿੱਚ ਜਾ ਕੇ ਵੜਦਾ, ਪਾਣੀ ਲਾਉਂਦਾ ਹੈ। ਕਣਕਾਂ ਵੀ ਗਿੱਲੀਆਂ ਹੁੰਦੀਆਂ, ਕਣਕਾਂ ਦੇ ਵਿੱਚ ਨੰਗੇ ਪੈਰੀਂ ਕਿਸਾਨ ਤੁਰਦਾ ਹੈ ਤੇ ਕਿੰਨਾ ਮੁਸ਼ਕਲ ਹੈ। ਬਹੁਤ ਬੁਰੀ ਹੈ ਕਿਸਾਨ ਦੀ ਜੂਨ। ਇਹ ਵਹੀਕਲ ਲੰਘ ਰਿਹਾ, ਪਰ ਵਹੀਕਲ ਬਹੁਤ ਹੌਲੀ ਸਪੀਡ ਤੇ ਹੈ। ਇਸੇ ਤਰ੍ਹਾਂ ਹੀ ਹੌਲੀ ਸਪੀਡ ਰੱਖਣੀ ਚਾਹੀਦੀ ਹੈ ਆਪਾਂ ਨੂੰ। ਦੇਰ ਨਾਲ ਪਹੁੰਚ ਜਾਓ, ਪਰ ਇਹ ਜਿਹੜੀ ਜ਼ਿੰਦਗੀ ਹੈ, ਇਹ ਬਹੁਤ ਕੀਮਤੀ ਹੈ। 8:30 ਵੱਜ ਚੁੱਕਿਆ ਬੁੱਧਵਾਰ ਦੇ ਤੇ ਹੁਣ ਆਪਾਂ ਸਟੇਟ ਹਾਈਵੇ ਤੇ ਖੜ੍ਹੇ ਹਾਂ।